ਤਾਂ ਦੇਖੋ, ਵਿਗਿਆਨ ਦੇ ਵਿੱਚ ਕਿੰਨਾ ਕੁਛ ਹੈ। ਮਤਲਬ ਕੋਈ ਵੀ ਚੀਜ਼ ਪਕੜ ਲਓ ਤੁਸੀਂ, ਉਸ ਦੇ ਵਿੱਚ ਸਾਨੂੰ ਵਿਗਿਆਨ ਹੀ ਵਿਗਿਆਨ ਨਜ਼ਰ ਆਉਂਦਾ। ਵਿਗਿਆਨ ਕੀ ਹੈ? ਗਿਆਨ ਹੈ। ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਇਹ ਹੁਣ ਜ਼ਾਈਲੋਫੋਨ ਹੈ ਸਾਡੇ ਕੋਲ। ਹੁਣ ਇਹ ਜ਼ਾਈਲੋਫੋਨ ਦੇ ਅਲੱਗ-ਅਲੱਗ ਰੰਗਾਂ ਦੇ ਨਾਲ ਇਸ ਨੂੰ ਦਰਸਾਇਆ ਗਿਆ ਵੀ ਇਹਦੀਆਂ ਅਲੱਗ-ਅਲੱਗ ਪੱਤੀਆਂ ਲਾਈਆਂ ਹੋਈਆਂ ਸੀ।
ਹਾਂਜੀ।
ਹੁਣ ਕੋਈ ਲੰਬੀ ਹੈ, ਕੋਈ ਛੋਟੀ ਹੈ, ਪਰ ਮਟੀਰੀਅਲ ਸਾਰਿਆਂ ਦਾ ਸੇਮ ਹੈ। ਰੰਗਦਾਰ ਇਸ ਲਈ ਕੀਤਾ ਵੀ ਥੋੜ੍ਹਾ ਜਿਹਾ ਅਟਰੈਕਟਿਵ ਵੀ ਲੱਗੇ ਸਾਨੂੰ, ਖਿੱਚ ਖਿੱਚ ਵੀ ਪਾਵੇ ਸਾਡੇ ਮਨ ਨੂੰ।
ਹਾਂਜੀ।
ਲੇਕਿਨ ਜਦੋਂ ਅਸੀਂ ਇਸ ਦੇ ਵਿੱਚ ਵਰਕਿੰਗ ਇਸ ਦੀ ਦੇਖਦੇ ਹਾਂ, ਤਾਂ ਤੁਸੀਂ ਦੇਖਣਾ, ਤਾਂ ਇਹ ਉਹੀ ਜਿਹੜਾ ਹੈ ਮਿਊਜ਼ਿਕ ਬਣ ਗਿਆ ਸਾਡੇ ਕੋਲ।
ਹਾਂਜੀ।
ਹੁਣ ਜੇ ਤਾਂ ਅਸੀਂ ਕੱਲਾ ਕੱਲਾ ਕਰਦੇ ਹਾਂ, ਉਹਦੀ ਪਿੱਚ ਦਾ ਫਰਕ ਪੈ ਰਿਹਾ, ਆਵਾਜ਼ ਦਾ ਫਰਕ ਪੈ ਰਿਹਾ। ਮਟੀਰੀਅਲ ਸੇਮ ਹੈ, ਲੇਕਿਨ ਉਹਦੀ ਆਵਾਜ਼ ਦਾ ਫਰਕ ਕਿਹਦੇ ਕਰਕੇ ਪੈ ਰਿਹਾ? ਉਹਦੀ ਲੈਂਥ ਕਰਕੇ, ਲੈਂਥ ਕਰਕੇ। ਤੋ ਇਸ ਦਾ ਮਤਲਬ ਇਹ ਹੋਇਆ ਵੀ ਜੇ ਇਸ ਤਰ੍ਹਾਂ ਦੀਆਂ ਅਸੀਂ ਪੱਤੀਆਂ ਲਗਾ ਕੇ ਅਲੱਗ-ਅਲੱਗ ਲੈਂਥ ਦੀਆਂ ਅਸੀਂ ਕੋਈ ਮਿਊਜ਼ਿਕ ਦੀ ਆਈਟਮ ਬਣਾਉਣੀ ਚਾਹੀਏ, ਤਾਂ ਉਹ ਬਣਾ ਸਕਦੇ ਹਾਂ। ਇਸ ਤਰ੍ਹਾਂ ਸਾਡਾ ਇਹ ਜਿਹੜਾ ਹੁਣ ਇਹੀ ਆਵਾਜ਼ ਹੈ ਜਿਹੜੀ ਮੈਂ ਵਾਰੀ-ਵਾਰੀ ਇਹੀ ਕਰੀ ਜਾਵਾਂ, ਇਹ ਨੋਇਜ਼ ਬਣ ਜੂਗੀ। ਤੁਸੀਂ ਕਹੋਗੇ ਕੀ ਖਟ ਖਟ ਲਾਈ ਹੈ। ਇਹੀ ਜੇ ਮੈਂ ਸਿਮਟਰੀ 'ਚ ਕਰ ਲੈਂਦਾ ਇਹਨੂੰ, ਇਹੀ ਮਿਊਜ਼ਿਕ ਬਣ ਜਾਂਦਾ ਹੈ। ਉਹੀ ਤਰੰਗਾਂ ਹੀ ਹੈ, ਪਰ ਇਹ ਕਦੋਂ ਮਿਊਜ਼ਿਕ ਬਣਨਗੀਆਂ ਤੇ ਕਦੋਂ ਸਾਨੂੰ ਪਰੇਸ਼ਾਨ ਕਰਨਗੀਆਂ, ਇਹ ਸਾਡੇ ਤੇ ਡਿਪੈਂਡ ਕਰਦਾ। ਹੁਣ ਇਸੇ ਦੀ ਤਰਜ਼ ਦੇ ਵਿੱਚ ਹੁਣ ਸਾਡੇ ਕੋਲ ਇਹ ਬਾਉਲ ਪਏ ਹੈ। ਇਹ ਦੇਖੋ, ਇੱਕ ਇਹ ਬਾਉਲ ਹੈ, ਇੱਕ ਇਹ ਬਾਉਲ ਹੈ, ਇੱਕ ਇਹ ਬਾਉਲ ਹੈ। ਇਹ ਤਿੰਨਾਂ ਦੀ ਸ਼ੇਪ ਹੈ ਜਿਹੜੀ, ਉਹ ਸਾਰੇ ਸੇਮ ਹੈ, ਮਟੀਰੀਅਲ ਸੇਮ ਹੈ, ਲੇਕਿਨ ਫਰਕ ਕੀ ਹੈ? ਸਾਈਜ਼ ਦਾ ਫਰਕ ਹੈ। ਸਾਈਜ਼ ਦਾ ਫਰਕ ਪੈਣ ਦੇ ਨਾਲ ਕੀ ਹੋਇਆ ਵੀ ਇਹਨਾਂ ਦੇ ਵਿੱਚ ਇਸ 'ਚ ਹਵਾ ਜ਼ਿਆਦਾ, ਇਸ 'ਚ ਘੱਟ, ਇਸ 'ਚ ਹੋਰ ਘੱਟ।
ਹਾਂਜੀ। ਇਸ 'ਚ ਘੱਟ। ਹਾਂਜੀ।
ਹਵਾ ਦੀ ਜਗ੍ਹਾ ਆਪਾਂ ਪਾਣੀ ਵੀ ਲੈ ਸਕਦੇ ਹਾਂ।
ਹਾਂਜੀ, ਹਾਂਜੀ।
ਤਾਂ ਹੁਣ ਤੁਸੀਂ ਦੇਖਿਓ ਇਹਨਾਂ ਦੀ ਆਵਾਜ਼ਾਂ 'ਚ ਕੀ ਫਰਕ ਪੈਂਦਾ।
ਹਾਂਜੀ।
ਮਤਲਬ ਕਹਿਣ ਦਾ ਮਤਲਬ ਇਹ ਹੈ ਵੀ ਸਾਨੂੰ ਇਹ ਪਤਾ ਲੱਗ ਗਿਆ ਵੀ ਚੀਜ਼ ਉਹੀ ਹੈ, ਹਵਾ ਉਹੀ ਹੈ, ਲੇਕਿਨ ਅਸੀਂ ਉਸ ਨੂੰ ਕਿਸ ਤਰ੍ਹਾਂ ਦੇ ਨਾਲ ਕਿੰਨਾ ਕਾਲਮ ਲੈ ਕੇ ਵਾਈਬ੍ਰੇਟ ਕਰਾਉਂਦੇ ਹਾਂ।
ਹਾਂਜੀ।
ਜਿਸ ਤਰ੍ਹਾਂ ਅਸੀਂ ਗੱਲ ਕਰੀਏ ਵੀ ਸਾਡਾ ਸਰੀਰ ਉਹੀ ਹੈ, ਸਰੀਰ ਦੇ ਵਿੱਚ ਕੀ ਹੈ? ਹਵਾ।
ਹਾਂਜੀ, ਹਾਂਜੀ।
ਆ ਜਿਹੜਾ ਹਵਾ ਇੱਥੋਂ ਨਾ ਬਾਹਰ ਨਿਕਲਦੀ ਹੈ ਵੋਕਲ ਕਾਰਡ ਤੋਂ, ਜਿਹਨੂੰ ਅਸੀਂ ਕੌਂ ਕਹਿ ਦਿੰਦੇ ਹਾਂ, ਉਹਦੇ ਨਾਲ ਟਕਰਾ ਕੇ ਬਾਹਰ ਆਉਂਦੀ ਹੈ ਤਾਂ ਅੱਖਰ ਬਣਦੇ ਆ।
ਹਾਂਜੀ, ਹਾਂਜੀ।
ਇਸੇ ਤਰ੍ਹਾਂ ਨਾਲ ਕਿਸੇ ਦੀ ਆਵਾਜ਼ ਮੋਟੀ ਹੈ, ਕਿਸੇ ਦੀ ਪਤਲੀ ਹੈ, ਕਿਸੇ ਦੀ ਕਿਸ ਤਰ੍ਹਾਂ ਦੀ ਹੈ, ਇਹ ਡਿਪੈਂਡ ਕਰਦਾ ਵੀ ਉਸ ਦੀਆਂ ਵਾਈਬ੍ਰੇਸ਼ਨਸ ਅਸੀਂ ਕਿੰਨੀਆਂ ਪੈਦਾ ਕੀਤੀਆਂ। ਤਾਂ ਵਿਗਿਆਨ ਸਾਨੂੰ ਸਾਥੀਓ ਇਹ ਸਮਝਾਉਣ ਦੇ ਵਿੱਚ ਸਫਲ ਹੋ ਜਾਂਦਾ ਹਰ ਜਗ੍ਹਾ ਦੇ ਉੱਤੇ, ਤੇ ਇਸ ਲਈ ਸਾਡਾ ਵਿਗਿਆਨ ਤੇ ਭਰੋਸਾ ਵੱਧਦਾ ਵੀ ਹਾਂ, ਇਹ ਗੱਲ ਠੀਕ ਹੈ, ਇਹ ਇਸ ਤਰ੍ਹਾਂ ਹੀ ਹੋਇਆ ਹੋਊਗਾ, ਕਿਉਂਕਿ ਉਸ ਦੇ ਵਿੱਚ ਹਵਾ ਜ਼ਿਆਦਾ ਸੀ, ਉਹ ਜ਼ਿਆਦਾ ਵਾਈਬ੍ਰੇਟ ਕਰਦੀ ਰਹੀ, ਉਸ 'ਚ ਘੱਟ ਸੀ, ਉਹ ਘੱਟ ਵਾਈਬ੍ਰੇਟ ਕੀਤੀ ਹੈ, ਤਾਂ ਉਸ ਲਈ ਉਸ ਦੀ ਪਿੱਚ ਦਾ ਜਿਹੜਾ ਹੈ, ਆਵਾਜ਼ ਦਾ ਜਿਹੜਾ ਹੈ, ਉਹ ਫਰਕ ਪੈ ਗਿਆ। ਇਸੇ ਤਰ੍ਹਾਂ ਹੀ ਲੜਕੀਆਂ ਦੀ ਆਵਾਜ਼ ਹੈ ਜਿਹੜੀ, ਉਹ ਬਰੀਕ ਹੁੰਦੀ ਹੈ ਤੇ ਲੜਕਿਆਂ ਦੀ ਆਵਾਜ਼ ਹੈ ਜਿਹੜੀ ਅਕਸਰ ਮੋਟੀ ਦੇਖੀ।
ਪਤਾ ਲੱਗਦਾ ਨਾ ਸਾਨੂੰ, ਜਿਵੇਂ ਛੋਟਾ ਬੱਚਾ ਹੁੰਦਾ ਉਹ ਕਿੰਨਾ ਹਾਈ ਪਿਚ ਤੱਕ ਬੋਲ ਜਾਂਦਾ, ਪਰ ਜਿਹੜਾ ਵੱਡਾ ਹੋ ਜਾਂਦਾ, ਜਦੋਂ ਬਜ਼ੁਰਗ ਹੋ ਜਾਂਦਾ, ਉਹਦੀ ਆਵਾਜ਼ ਮੋਟੀ ਜਿਹੀ ਹੋ ਜਾਂਦੀ। ਤੋ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਵਿਗਿਆਨ ਦੇ ਨਾਲ ਜੁੜੀਆਂ, ਤੁਸੀਂ ਜੁੜੇ ਰਹੋ, ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਲੈ ਕੇ ਤੁਹਾਡੇ ਨਾਲ ਹਾਜ਼ਰ ਰਹਾਂਗੇ। ਧੰਨਵਾਦੀ ਹਾਂ ਅਸੀਂ ਮੰਗੜ ਸਾਹਿਬ ਦੇ, ਉਹਨਾਂ ਦੇ ਪਰਿਵਾਰ ਦੇ, ਅਰਮਾਨ ਸਿੰਘ ਦੇ, ਭੈਣ ਜੀ ਦੇ, ਕਿ ਉਹ ਅੱਜ ਸਾਡੇ ਕੋਲ ਵਿਸ਼ੇਸ਼ ਤੌਰ ਤੇ ਪਹੁੰਚੇ। ਬਹੁਤ ਬਹੁਤ ਮਿਹਰਬਾਨੀ, ਦੇਖਦੇ ਰਹੋ।
Thank you.